ਬਜ਼ੁਰਗ ਅਦਾਕਾਰ ਤੇ ਕਾਮੇਡੀਅਨ ਗੋਵਰਧਨ ਅਸਰਾਨੀ ਦਾ ਸੋਮਵਾਰ ਨੂੰ ਹਸਪਤਾਲ ਦੇ ਵਿੱਚ ਦੇਹਾਂਤ ਹੋ ਗਿਆ। ਉਹ 84 ਸਾਲਾਂ ਦੇ ਸਨ। ਅਸਰਾਨੀ ਦੇ ਵੱਲੋਂ ਫਿਲਮ ਸ਼ੋਲੇ ਦੇ ਵਿੱਚ ਨਿਭਾਇਆ ਜੇਲਰ ਦਾ ਕਿਰਦਾਰ ਤੇ ਡਾਇਲਾਗ "ਹਮ ਅੰਗਰੇਜ਼ੋਂ ਕੇ ਜ਼ਮਾਨੇ ਕੇ ਜੇਲਰ ਹੈਂ" ਅੱਜ ਵੀ ਉਹਨਾਂ ਦੇ ਪ੍ਰਸ਼ੰਸਕਾਂ ਤੇ ਚਹੇਤਿਆਂ ਦੇ ਵਿੱਚ ਹੈ। ਅਸਰਾਨੀ ਨੇ ਬਾਲੀਵੁੱਡ ਦੇ ਵਿੱਚ 300 ਤੋਂ ਵੱਧ ਫਿਲਮਾਂ ਦੇ ਵਿੱਚ ਕੰਮ ਕੀਤਾ। ਅਦਾਕਾਰ ਦਾ ਪੂਰਾ ਨਾਮ ਗੋਵਰਧਨ ਅਸਰਾਨੀ ਸੀ, ਪਰ ਉਹ ਫਿਲਮ ਇੰਡਸਟਰੀ ਦੇ ਵਿੱਚ ਅਸਰਾਨੀ ਦੇ ਨਾਂ ਦੇ ਨਾਲ ਹੀ ਮਕਬੂਲ ਸਨ। ਫਿਲਮ ਸ਼ੋਲੇ ਵਿਚਲੇ ਕਿਰਦਾਰ ਨੇ ਲੋਕਾਂ ਦੇ ਢਿੱਡੀ ਪੀੜਾਂ ਪਾਈਆਂ। ਸਲੀਮ ਖਾਨ ਤੇ ਜਾਵੇਦ ਖਾਨ ਦੇ ਵੱਲੋਂ ਲਿਖਿਆ ਇਹ ਕਿਰਦਾਰ ਚਾਰਲੀ ਚੈਪਲਿਨ ਦੀ ਦਾ ਗ੍ਰੇਟ ਡਿਕਟੇਟਰ ਦੇ ਉੱਤੇ ਆਧਾਰਿਤ ਸੀ। ਅਦਾਕਾਰ ਦਾ ਉਹਨਾਂ ਦੇ ਪਰਿਵਾਰਕ ਮੈਂਬਰਾਂ ਤੇ ਦੋਸਤਾਂ ਮਿੱਤਰਾਂ ਦੀ ਹਾਜ਼ਰੀ ਦੇ ਵਿੱਚ ਸਾਂਤਾ ਕਰੂਜ਼ ਦੇ ਸ਼ਮਸ਼ਾਨ ਘਾਟ ਦੇ ਵਿੱਚ ਸੰਸਕਾਰ ਕਰ ਦਿੱਤਾ ਗਿਆ। ਅਸਰਾਨੀ ਦੇ ਮੈਨੇਜਰ ਬਾਬੂ ਬਾਈ ਬੀਬਾ ਦੇ ਮੁਤਾਬਕ ਅਦਾਕਾਰ ਨੂੰ 4 ਦਿਨ ਪਹਿਲਾਂ ਸਬ ਅਰਬਨ ਜੂਹ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ। ਉਹਨਾਂ ਦੀ ਸਿਹਤ ਥੋੜ੍ਹੀ ਨਾਸਾਜ਼ ਦੱਸੀ ਜਾ ਰਹੀ ਸੀ। ਉਹਨਾਂ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਆ ਰਹੀ ਸੀ। ਉਹਨਾਂ ਨੇ ਬਾਅਦ ਦੁਪਹਿਰ 3 ਵਜੇ ਆਖਰੀ ਸਾਹ ਲਏ। ਡਾਕਟਰਾਂ ਨੇ ਦੱਸਿਆ ਹੈ ਕਿ ਉਹਨਾਂ ਦੇ ਫੇਫੜਿਆਂ ਦੇ ਵਿੱਚ ਪਾਣੀ ਭਰ ਗਿਆ ਸੀ। ਅਸਰਾਨੀ ਨੇ ਆਪਣੇ 5 ਦਹਾਕੇ ਲੰਮੇ ਫਿਲਮੀ ਕਰੀਅਰ ਦੇ ਦੌਰਾਨ ਹਰੇਕ ਵੱਡੇ ਫਿਲਮਸਾਜ਼ ਅਤੇ ਰਾਜੇਸ਼ ਖੰਨਾ, ਅਮਿਤਾਭ ਬੱਚਨ, ਆਮਿਰ ਖਾਨ ਜਾਂ ਹੋਰਨਾਂ ਸਟਾਰਸ ਦੇ ਨਾਲ ਕੰਮ ਕੀਤਾ। ਅਸਰਾਨੀ ਨੂੰ ਸਭ ਤੋਂ ਪਹਿਲਾਂ ਆਜ ਕੀ ਤਾਜ਼ਾ ਖਬਰ ਵਿਚਲੇ ਕਿਰਦਾਰ ਦੇ ਨਾਲ ਪਹਿਚਾਣ ਮਿਲੀ ਸੀ। ਅਦਾਕਾਰ ਨੇ 1967 ਦੇ ਵਿੱਚ ਫਿਲਮ ਹਰੇ ਕਾਂਚ ਕੀ ਚੂੜੀਆਂ ਨਾਲ ਹਿੰਦੀ ਸਿਨੇਮਾ ਦੇ ਵਿੱਚ ਕਰੀਅਰ ਦੀ ਸ਼ੁਰੂਆਤ ਕੀਤੀ। ਰਿਸ਼ੀਕੇਸ਼ ਮੁਖਰਜੀ ਉਹਨਾਂ ਦੇ ਮੈਂਟਰ ਸਨ। ਅਸਰਾਨੀ ਨੇ ਗੁਲਜ਼ਾਰ ਦੇ ਨਾਲ ਵੀ ਮੇਰੇ ਅਪਨੇ, ਕੋਸ਼ਿਸ਼ ਅਤੇ ਪਰਿਚੈ ਜਿਹੀਆਂ ਫਿਲਮਾਂ ਕੀਤੀਆਂ। ਅਸਰਾਨੀ ਦੀਆਂ ਹੋਰਨਾਂ ਮਕਬੂਲ ਫਿਲਮਾਂ ਦੇ ਵਿੱਚ ਬਾਵਰਚੀ, ਅਭਿਮਾਨ, ਦੋ ਲੜਕੇ ਦੋਨੋਂ ਕੜਕੇ ਤੇ ਬੰਦਿਸ਼ ਸ਼ਾਮਲ ਹਨ। ਅਦਾਕਾਰ ਨੇ ਚੁਪਕੇ ਚੁਪਕੇ, ਰਫੂ ਚੱਕਰ, ਬਾਲਕ ਵਧੂ, ਹੀਰਾ ਲਾਲ ਪੰਨਾ ਲਾਲ, ਪਤੀ ਪਤਨੀ ਔਰ ਵੋ, ਇਸ ਤੋਂ ਇਲਾਵਾ ਕਈ ਹੋਰ ਅਹਿਮ ਫਿਲਮਾਂ ਦੇ ਵਿੱਚ ਕੰਮ ਕੀਤਾ। ਸਾਲ 2000 ਦੇ ਦਹਾਕੇ ਦੇ ਵਿੱਚ ਅਸਰਾਨੀ ਨੇ ਪ੍ਰਿਆਦਰਸ਼ਨ ਦੇ ਨਾਲ ਹੇਰਾ ਫੇਰੀ, ਹਲਚਲ, ਭੂਲ ਭੁਲਈਆ ਤੇ ਕਮਾਲ ਧਮਾਲ ਮਾਲਾਮਾਲ ਫਿਲਮਾਂ ਕੀਤੀਆਂ। ਅਸਰਾਨੀ ਨੇ 44 ਤੇ ਕੋਸ਼ਿਸ਼ ਦੇ ਵਿੱਚ ਨਕਾਰਾਤਮਕ ਕਿਰਦਾਰ ਵੀ ਕੀਤੇ। ਬਜ਼ੁਰਗ ਅਦਾਕਾਰ ਨੇ ਫਿਲਮ ਚਲਾ ਮੁਰਾਰੀ ਹੀਰੋ ਬਣਨੇ ਦਾ ਨਿਰਦੇਸ਼ਨ ਵੀ ਕੀਤਾ। ਫਿਲਮ ਇੰਡਸਟਰੀ ਦੇ ਕਲਾਕਾਰਾਂ ਤੇ ਹੋਰਨਾਂ ਵੱਖ-ਵੱਖ ਹਸਤੀਆਂ ਨੇ ਅਸਰਾਨੀ ਦੇ ਦੇਹਾਂਤ ਦੇ ਉੱਤੇ ਦੁੱਖ ਦਾ ਇਜ਼ਹਾਰ ਕੀਤਾ ਹੈ।